ਅੱਜ ਕੱਲ੍ਹ ਵੀ ਇਹ ਪ੍ਰਚਾਰਿਆ ਜਾਂਦਾ ਸਿੰਘ ਸਭਾ ਲਹਿਰ ਦੇ ਬਾਰੇ, ਕਿਉਂਕਿ ਸਿੰਘ ਸਭਾ ਲਹਿਰ ਨੇ ਹੀ ਗੁਰਦੁਆਰੇ ਆਜ਼ਾਦ ਕਰਾਏ। ਸਿੰਘ ਸਭਾ ਲਹਿਰ ਲਾਹੌਰ, ਜਿਹਦਾ ਇੱਕ ਬਾਨੀ ਗੁਰਮੁਖ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ ਤੇ ਗਿਆਨੀ ਦਿੱਤ ਸਿੰਘ ਜੀ ਹੁਣੀ ਯੋਧੇ ਜਿਹੜੇ ਕੌਮ ਦੇ ਸਾਡੇ ਪਹਿਲੇ ਉੱਠੇ ਦੋਨੇ ਜਾਣੇ, ਜਿਨ੍ਹਾਂ ਨੇ ਇਹ ਸਿੰਘ ਸਭਾ ਲਹਿਰ ਜਿਹੜੀ ਸਟਾਰਟ ਕੀਤੀ। ਉਸ ਤੋਂ ਬਾਅਦ ਇਹ ਸਾਰਾ ਕੁਝ ਆਉਂਦਾ। ਪਰ ਇੱਕ ਮੇਰੀ ਗੱਲ ਵੀਰ ਚੇਤੇ ਰੱਖਿਓ, ਇੱਕ ਸਿੰਘ ਸਭਾ ਲਹਿਰ ਬਰਾਬਰ ਜਿਹੜੀ ਖੜੀ ਸੀ ਉਹ ਸੀ ਇਹ ਹੇਮ ਸਿੰਘ, ਖੇਮ ਸਿੰਘ ਬੇ-, ਹੇਮ ਸਿੰਘ ਬੇਦੀ, ਅਰੂੜ ਸਿੰਘ, ਜਿਹੜੇ ਦਰਬਾਰ ਸਾਹਿਬ ਤੇ ਜਿਨ੍ਹਾਂ ਮਹੰਤਾਂ ਦੇ ਅੰਦਰ ਕਾਬਜ ਸੀ ਇਹ ਸਾਰਾ ਕੁਛ, ਉਹਨਾਂ ਦੀ ਸਰਕਾਰ ਨਾਲ ਪੂਰੀ ਗੜਤੁਪ ਸੀ। ਇਸੇ ਕਰਕੇ ਨਰੈਣੂ ਮਹੰਤ ਨੂੰ ਗੁੰਡਾਗਰਦੀ ਕਰਨਾ ਸਾਰਾ ਕੁਝ, ਇਹ ਰੀਜ਼ਨ ਆ ਕਿ ਮੁਸਲਮਾਨ ਜਿਹੜੇ ਉਹ ਦੋ ਸੀ ਮੇਰਾ ਖਿਆਲ ਪਠਾਨ, ਉਹਨਾਂ ਤੋਂ ਫਾਂਸੀ ਦਿੱਤੀ ਗਈ, ਪਰ ਨਰੈਣੂ ਮਹੰਤ ਨੂੰ ਕਿਉਂਕਿ ਉਹ ਸਰਕਾਰ ਦੇ ਇੰਨਾ ਵਫਾਦਾਰ ਸੀ, ਸਰਕਾਰ ਅੰਗਰੇਜ਼ ਸਰਕਾਰ ਦੇ ਆਖੇ ਲੱਗ ਕੇ ਇੰਨਾ ਵਧੀਆ ਉਹਨੇ ਚੱਲਿਆ ਆ, ਉਹਨਾਂ ਨੂੰ ਬੈਨੀਫਿਟਸ ਦਿੱਤੇ ਆ, ਉਹਨਾਂ ਨੂੰ ਪੈਸਾ ਧੇਲਾ ਟਕਾ ਨਨਕਾਣਾ ਸਾਹਿਬ ਦੀ ਸਿੱਖਾਂ ਦੀ ਕਮਾਈ ਚੋਂ ਦਿੰਦਾ ਰਿਹਾ। ਇਸ ਕਰਕੇ ਨਰੈਣੂ ਮਹੰਤ ਨੂੰ ਥੋੜ੍ਹੀ ਦੇਰ ਜੇਲ੍ਹ ਕਰਕੇ ਬਾਅਦ ਚ ਉਹ ਆਪਣੇ ਹੁਸ਼ਿਆਰਪੁਰ ਦੇ ਲਾਗੇ ਆਪਣੇ ਪਿੰਡ 'ਚ ਆਪਣੀ ਮੌਤ ਜਿਹੜੀ ਆ ਉਹ ਰੈਗੂਲਰ ਮੌਤ ਆਪਣੀ ਮਰਿਆ। ਸੋ ਮੇਰੇ ਖਿਆਲ ਇਹਦੇ ਬਾਰੇ ਸਿੱਖਾਂ ਨੂੰ ਪਤਾ ਹੀ ਨਹੀਂ ਸੀ ਬਹੁਤ ਸਾਰਿਆਂ ਨੂੰ, ਔਰ ਅੱਜ ਕੀ ਇਹਨੂੰ ਪਤਾ ਲੱਗੂਗਾ। ਉੱਥੇ ਨਰੈਣੂ ਮਹੰਤ ਨੂੰ ਨਾ ਕੋਈ ਫਾਂਸੀ ਹੋਈ ਸੀ, ਥੋੜ੍ਹੀ ਬਹੁਤ ਸਜ਼ਾ ਕਰਕੇ ਉਹਦੀ ਸਜ਼ਾ ਮਾਫ ਕਰਕੇ ਉਹ ਹੁਸ਼ਿਆਰਪੁਰ 'ਚ ਕਿਸੇ ਪਿੰਡ 'ਚ ਜਾ ਕੇ ਉੱਥੇ ਉਸ ਸ਼ਹਿਰ ਦੇ ਪਿੰਡ ਦਾ ਨਾਮ ਨਹੀਂ ਪਤਾ, ਪਰ ਉੱਥੇ ਜਾ ਕੇ ਉਹ ਆਪਣੀ ਦੂਜੀ ਗੱਲ ਜਿੱਦਾਂ ਅੱਜ ਕਹਿੰਦੇ ਨਾ ਖੇਮ ਸਿੰਘ ਬੇਦੀ ਹੁਣੀ ਕਹਿੰਦੇ ਸੀਗੇ, ਇਹ ਸਾਰੇ ਕਹਿੰਦੇ ਸੀ ਵੀ ਸਾਡਾ ਆਪਣਾ ਰੂਲ ਹੈ, ਇੱਥੇ ਦਲਿਤ ਨਹੀਂ ਆ ਸਕਦੇ। ਇੱਦਾਂ ਹੀ ਜਿੱਦਾਂ ਅੱਜ ਦੇ ਦੌਰ ਤੇ ਸ਼ੇਰ ਸਿੰਘ ਨਿਹੰਗ ਹੋਣੀ ਕਹਿੰਦੇ ਆ ਵੀ ਖਾਲਸੇ ਦੀ ਤਾਂ ਆਪਣੀ ਮਰਿਆਦਾ ਆ, ਇਹ ਖਾਲਸਾ ਪੰਥ ਦੀ ਅਲੱਗ ਮਰਿਆਦਾ, ਸਾਡੇ ਜਿਹੜਾ ਦਲ ਆ ਸਾਡੀ ਉਦਾਸੀਆਂ ਦੀ ਅਲੱਗ ਮਰਿਆਦਾ ਆ। ਸੋ ਇਹ ਰੀਜ਼ਨ ਆ ਸਾਰੇ। ਅੱਜ ਦੀ ਤਰੀਕ ਦੇ ਵਿੱਚ ਵੀ ਕਿਸੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਜਿਹੜਾ ਨਿਰੋਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਦਾ ਹੋਵੇ, ਮੈਂ ਐਗਜ਼ਾਮਪਲ ਤੌਰ ਤੇ ਮਿਸ਼ਨਰੀ ਕਾਲਜਾਂ ਦੇ ਲੈ ਲੈਣਾ, ਈਵਨ ਇਹਨਾਂ ਦੇ ਆਪਣੇ ਮਿਸ਼ਨਰੀ ਕਾਲਜ ਸ਼੍ਰੋਮਣੀ ਕਮੇਟੀ ਦੇ ਪੜ੍ਹੇ, ਉਹਨਾਂ ਨੂੰ ਕਿਸੇ ਨੂੰ ਇਜਾਜ਼ਤ ਨਹੀਂ ਮੰਜੀ ਸਾਹਿਬ ਤੇ ਕਥਾ ਕਰਨ ਦੀ। ਅੱਜ ਵੀ ਮੰਜੀ ਸਾਹਿਬ ਤੇ ਕਥਾ ਉਹ ਕਰਦੇ ਆ ਜਿਹੜੇ ਮਹੰਤਾਂ ਵਾਲੀ, ਉਦਾਸੀਆਂ ਵਾਲੀ, ਡੇਰਾਵਾਦੀ ਸੋਚ ਰੱਖਦੇ ਆ, ਉਹਨਾਂ ਨੂੰ ਹੀ ਟਾਈਮ ਦਿੱਤਾ ਜਾਂਦਾ ਆ। ਸੋ ਅੱਜ ਵੀ ਹਾਲਾਤ ਸਾਡੇ ਉਹੀ ਹੋ ਗਏ, ਜਿਹੜੇ ਮਹੰਤ ਅਸੀਂ ਗੁਰਦੁਆਰਿਆਂ ਚੋਂ ਕੱਢੇ ਸੀ ਉਹਨਾਂ ਨੇ ਡੇਰੇ ਠਾਠਾਂ ਬਣਾ ਲਏ। ਡੇਰੇ ਠਾਠਾਂ ਬਣਾਉਂਦੇ ਬਣਾਉਂਦੇ ਉਹਨਾਂ ਨੂੰ ਹੁਣ ਸੱਤਰ ਅੱਸੀ ਸਾਲ ਸੌ ਸਾਲ ਲੱਗ ਗਿਆ। ਹੌਲੀ ਹੌਲੀ ਉਹਨਾਂ ਨੇ ਆਪਣੇ ਬੰਦੇ ਜਿਹੜੇ ਡੇਰਿਆਂ ਤੋਂ ਟ੍ਰੇਨ ਕਰਕੇ, ਟਕਸਾਲਾਂ ਤੋਂ ਟ੍ਰੇਨ ਕਰਕੇ, ਉਹ ਜਿਹੜੇ ਮੁੜ ਕੇ ਨਾ ਮਹੰਤਾਂ ਨੇ ਆਪਣੇ ਬੰਦੇ ਸ਼੍ਰੋਮਣੀ ਕਮੇਟੀ ਦੇ ਗ੍ਰੰਥੀ ਉੱਥੇ ਆਪਣੇ ਪ੍ਰ-, ਪ੍ਰਚਾਰਕ ਸਾਰੇ ਫਿੱਟ ਕਰ ਦਿੱਤੇ ਕਿ ਜਿਹੜਾ ਪ੍ਰਚਾਰ ਆ ਉਹ ਸੇਮ ਜਿਹੜਾ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣ ਤੋਂ ਪਹਿਲਾਂ ਦਾ ਜਿਹੜਾ ਪ੍ਰਚਾਰ ਆ, ਉਹ ਦੁਬਾਰਾ ਫਿਰ ਜਿਹੜਾ ਪ੍ਰਚਾਰ ਆ, ਉਹ ਫਿਰ ਉਹੀ ਹੋ ਰਿਹਾ ਇਸ ਟਾਈਮ ਵੀ। ਸੋ ਇਸੇ ਲਈ ਸ਼ੇਰ ਸਿੰਘ ਨਿਹਾਣੀ ਠੋਕ ਕੇ ਕਹਿੰਦੇ ਆ ਵੀ ਇਹ ਸਾਡੀ ਆਪਣੀ ਉਦਾਸੀਆਂ ਦੀ ਮਰਿਆਦਾ, ਅਸੀਂ ਕਿਸੇ ਨੂੰ ਵੀ ਮੱਥਾ ਟੇਕ ਸਕਦੇ ਆ। ਅਸੀਂ ਖਾਲਸਾ ਬਾਣਾ ਖਾਲਸੇ ਵਾਲਾ ਪਾਇਆ ਵੀ ਮੈਂ ਖਾਲਸਾ ਦਿਖਾਉਣਾ, ਪਰ ਮਰਿਆਦਾ ਜਿਹੜੀ ਆ ਉਹਨਾਂ ਦੀ ਇਹੀ ਟਕਸਾਲ ਆ। ਉਹ ਕਹਿੰਦੀ ਸਾਡੀ ਆਪਣੀ ਮਰਿਆਦਾ ਆ, ਆਪਣੀਆਂ ਦੇ ਗੁਰਦੁਆਰੇ ਆ, ਆਪਣੀ ਇਹਨਾਂ ਦੀ ਲਾਗੂ ਜੋ ਉਹਨਾਂ ਨੇ ਕਰਨਾ ਹੁੰਦਾ ਕੀਤਾ ਹੁੰਦਾ ਉੱਥੇ। ਇਹਨਾਂ ਨੂੰ ਖਾਲਸਾ ਪੰਥ ਨਾਲ, ਅਕਾਲ ਤਖਤ ਨਾਲ ਕੋਈ ਸਰੋਕਾਰ ਨਹੀਂ ਆ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਅਕਾਲ ਤਖਤ ਨਾਲ, ਨਾ ਇਹ ਮੰਨਦੇ ਉਹਨਾਂ ਦੇ ਹੁਕਮ, ਨਾ ਉਹਨਾਂ ਦੀ ਹੁਕਮ ਦੀ ਰਹਿਤ ਮਰਿਆਦਾ ਮੰਨਦੇ ਆ। ਸੋ ਇਹ ਸਿਰਫ ਤੁਹਾਡੀ ਅੱਖੀ ਘੱਟਾ ਪਾਉਣ ਨੂੰ, ਉਹ ਜਦੋਂ ਕਹਿੰਦੇ ਆ ਵੀ ਜਿਹੜੇ ਅਕਾਲ ਤਖਤ ਨੇ ਕਿਸੇ ਨੂੰ ਛੇਕਤਾ, ਬਸ ਉਦੋਂ ਇਹਨਾਂ ਨੂੰ ਹੁੰਦਾ ਵੀ ਆਹ ਬੰਦਾ ਜੀ ਅਕਾਲ ਤਖਤ ਨੇ ਛੇਕਿਆ, ਇਹਨੂੰ ਅਸੀਂ ਜਿਹੜਾ ਬੋਲਣ ਨਹੀਂ ਦੇਣਾ। ਇਹ ਇਹ ਇਹਨਾਂ ਲਈ ਸਿਰਫ ਅਕਾਲ ਤਖਤ ਦੀ ਇੰਨੀ ਮਹੱਤਤਾ ਆ। ਜਿਹੜਾ ਅਕਾਲ ਤਖਤ ਨੂੰ ਮੰਨਦਾ, ਉਹ ਅਗਲਾ ਕਹਿੰਦਾ ਵੀ ਮੈਂ ਰਹਿਤ ਮਰਿਆਦਾ ਆਪਣੇ ਗੁਰਦੁਆਰੇ ਅਕਾਲ ਤਖਤ ਦੀ ਲਾਗੂ ਕਰਾਉਣੀ ਆ। ਔਰ ਬਾਹਰਲੇ ਦੇਸ਼ਾਂ 'ਚ ਵੀ ਸਾਡਾ ਇਹ ਹਾਲ ਹੈ ਕਿ ਅਕਾਲ ਤਖਤ ਦੀ ਰਹਿਤ ਮਰਿਆਦਾ ਹਰ ਸ਼ਹਿਰ 'ਚ, ਹਰ ਗੁਰਦੁਆਰੇ 'ਚ ਨਹੀਂ ਲਾਗੂ। ਇੱਥੇ ਵੀ, ਇੱਥੇ ਨਾ ਤਾਂ ਆਰ ਐਸ ਐਸ ਦਾ ਕਬਜ਼ਾ, ਪਰ ਇਹ ਸਾਡੇ ਸਿੱਖਾਂ ਦੇ ਵਿੱਚ ਹੀ ਜੋ ਦਿਮਾਗਾਂ 'ਚ ਪਾ ਦਿੱਤਾ ਗਿਆ ਆ, ਉਹਨੂੰ ਕੱਢਣ ਵਾਸਤੇ ਅਸੀਂ ਇੱਦਾਂ ਦੇ ਪ੍ਰੋਗਰਾਮ ਕਰਦੇ ਹਾਂ।